ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਬਾਬਾ ਆਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸਰ ਸਿੰਘ ਜੀ, ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਨਾਨਕਸਰ ਕਲੇਰਾਂ ਵਾਲਿਆਂ ਦੇ ਸਥਾਨ ਗੁਰਦੁਆਰਾ ਨਾਨਕਸਰ ਮਜਾਰੀ, ਕਰਾਵਰ, ਬਲਾਚੌਰ, ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ, ਜਿਸ ਦੇ ਮੁੱਖ ਸੇਵਾਦਾਰ ਬਾਬਾ ਕੁਲਦੀਪ ਸਿੰਘ ਜੀ ਨਾਨਕਸਰ ਮਜਾਰੀ ਵਾਲੇ, ਆਪ ਉਹ ਵਿਦੇਸ਼ਾਂ 'ਚ ਗਏ ਹੋਏ ਆ ਤੇ ਉਹਨਾਂ ਨੇ ਸਵ ਪ੍ਰੇਰਿਤਾ ਦੇ ਨਾਲ ਜੋ ਆਪਣੇ ਹੜ੍ਹ ਆਏ ਹੋਏ ਆ, ਬੜਾ ਨੁਕਸਾਨ ਹੋਇਆ ਬਹੁਤ ਜ਼ਿਆਦਾ ਪੰਜਾਬ ਦਾ, ਜਿਹਦੇ ਵਿੱਚ ਪਹਿਲਾਂ ਵੀ ਕੁਝ ਸਮਾਂ ਪਹਿਲਾਂ ਅ- ਅ- ਡੇਰਾ ਬਾਬਾ ਨਾਨਕ ਉੱਥੇ ਵੀ ਰਸਦ ਲੈ ਗਏ ਸੀ ਤੇ ਆਪਣੇ ਉੱਥੇ ਜੋ ਲੋੜੀਂਦਾ ਸਮਾਨ ਸੀ ਉਹ ਦੋ ਵਾਰ ਲੈ ਕੇ ਗਏ ਆ। ਅੱਜ ਆਪਣੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਦੇ ਵਿੱਚ ਜੋ ਸਤਲੁਜ ਦਰਿਆ ਵਗਦਾ, ਢੈਂਗੜਪੁਰ, ਤਾਜੋਵਾਲ ਤਾਜੋਵਾਲ ਉਹ ਅੱਜ ਉੱਥੇ ਜੋ ਰਸਦ ਹੈ, ਪਾ- ਆਪਣੇ ਪਾਣੀ ਦੀਆਂ ਪੇਟੀਆਂ ਦੀ ਲੋੜ ਆ ਤੇ ਹੋਰ ਬਿਸਕੁਟ ਐਰਾ ਵਗੈਰਾ, ਆਪਣੇ ਕਈ ਸਮਾਨ ਸਮਾਨ ਦੀ ਲੋੜ ਆ, ਉਹ ਲੈ ਕੇ ਅੱਜ ਅਸੀਂ ਜਾ ਰਹੇ ਹਾਂ। ਤੇ ਆਪਣੇ ਭਾਈ ਜਗਤਾਰ ਸਿੰਘ ਜਾਨੀਵਾਲ ਤੋਂ ਉਹਨਾਂ ਨੇ ਆਖਿਆ ਵੀ ਢੈਂਗੜਪੁਰ ਜਾਣਾ ਸੀ, ਫਿਰ ਉਹ ਕਹਿੰਦੇ ਨਹੀਂ, ਤੁਸੀਂ ਤਾਜੋਵਾਲ ਜਾਓ, ਵੀ ਇੱਥੇ ਢੈਂਗੜਪੁਰ ਠੀਕ ਆ, ਰਾਹਤ ਅੱਗੇ ਨਾਲੋਂ, ਤੇ ਤਾਜੋਵਾਲ ਬਹੁਤ ਨੁਕਸਾਨ ਹੋਇਆ। ਅਸੀਂ ਹੁਣ ਅੱਜ ਉਧਰ ਨੂੰ ਜਾ ਰਹੇ ਹਾਂ।
ਕੀ ਲੱਗਦਾ, ਪਹਿਲਾਂ ਤੁਹਾਡੇ ਵੱਲੋਂ ਡੇਰਾ ਬਾਬਾ ਨਾਨਕ ਦੀ ਸੇਵਾ ਨਿਭਾਈ ਗਈ ਸੀਗੀ ਤੇ ਹੁਣ ਇਸ ਵੇਲੇ ਬੇਲਾ ਤਾਜੋਵਾਲ ਦੇ ਵੇਖ ਕੇ ਜਾ ਰਹੇ ਹੋ ਤੁਸੀਂ?
ਹਾਂਜੀ, ਪਹਿਲਾਂ ਡੇਰਾ ਬਾਬਾ ਨਾਨਕ ਲੈ ਗਏ ਆ ਅਸੀਂ, ਉਨੱਤੀ ਤਰੀਕ ਨੂੰ ਗਏ ਸੀਗੇ, ਉਨੱਤੀ ਅਗਸਤ ਨੂੰ, ਫਿਰ ਇਕੱਤੀ ਅਗਸਤ ਨੂੰ ਇੱਕ ਟਰੱਕ ਫਿਰ ਗਿਆ ਸੀਗਾ। ਤੇ ਇਸ ਕਰਕੇ ਫਿਰ ਜੋ ਜੋ ਸਾਨੂੰ ਉੱਥੇ ਤਾਂ ਉਹ ਕਹਿੰਦੇ ਸਾਨੂੰ ਲੋੜ ਨਹੀਂ ਗੀ, ਵੀ ਬਹੁਤ ਰਸਦ ਆ, ਜਦੋਂ ਸਾਨੂੰ ਲੋੜ ਪਊ ਅਸੀਂ ਫੋਨ ਕਰਾਂਗੇ। ਤੇ ਇਹ ਤਾਜੋਵਾਲ ਅੱਜ ਤੇ ਸਾਡੇ ਵੀਰਾਂ ਨਾਲ ਸੰਪਰਕ ਹੋਇਆ ਸੀ, ਰਾਜਵਿੰਦਰ ਨਾਲ ਵੀ ਸੰਪਰਕ ਕੀਤਾ ਸੀ ਗੁਲਪੁਰ ਦੇ ਨਾਲ, ਉਹ ਕਹਿੰਦੇ ਤਾਜੋਵਾਲ ਆ ਜਾਓ। ਤੇ ਅ, ਉੱਥੇ ਜੋ ਚੀਜ਼ ਦੀ ਲੋੜ ਸੀ ਅਸੀਂ ਉਹ ਲੋੜੀਂਦਾ ਸਮਾਨ ਨਾਲ ਰੱਖਿਆ, ਫਰੂਟ ਰੱਖਿਆ ਨਾਲ, ਤੇ ਜੋ ਉੱਥੇ ਸੇਵਾਦਾਰ ਕੰਮ ਕਰਦੇ ਆ ਬੰਨ੍ਹ ਦੇ ਉੱਪਰ ਮੋੜਦੇ ਆ, ਉਹਨਾਂ ਵਾਸਤੇ ਜਲ ਆਪਣੇ ਪਾਣੀ ਦੀਆਂ ਬੋਤਲਾਂ, ਬਿਸਕੁਟ, ਬ੍ਰੈਡ, ਹੋਰ ਸਮਾਨ ਲੋੜੀਂਦਾ ਅਸੀਂ ਨਾਲ ਲੈ ਕੇ ਚੱਲੇ ਹਾਂ। ਤੇ ਬਾਬਾ ਕੁਲਦੀਪ ਸਿੰਘ ਜੀ ਨਾਨਕਸਰ ਮਜਾਰੀ ਵਾਲੇ ਵੱਲੋਂ ਸਾਰੀ ਸੰਗਤ ਨੂੰ ਚਲੋ ਠੇਸ ਪਹੁੰਚੀ ਆ, ਬੜਾ ਨੁਕਸਾਨ ਹੋਇਆ। ਤੇ ਆ ਸਾਡਾ ਇਲਾਕਾ ਨਵਾਂ ਸ਼ਹਿਰ, ਰਾਹੋਂ, ਬਲਾਚੌਰ ਸਾਡਾ ਇਲਾਕਾ, ਤੇ ਮਹਾਂਪੁਰਖਾਂ ਨੇ ਕੱਲ੍ਹ ਵੀ ਆਪਣੇ ਫੇਸਬੁੱਕ ਦੇ ਉੱਪਰ ਪਾਇਆ ਸੀਗਾ ਬੋਲ ਕੇ, ਜੋ ਵੀ ਜਿੰਨੀ ਵੀ ਆਪਣੇ ਇੱਕ ਚੀਜ਼ ਦੀ ਲੋੜ ਆ, ਜਿੰਨੀ ਵੀ ਮਦਦ ਆ, ਅਸੀਂ ਨਾਲ ਖੜ੍ਹੇ ਹਾਂ ਇਲਾਕੇ ਦੇ ਤੇ ਨਾਲ ਖੜਦੇ ਰਵਾਂਗੇ। ਤੇ ਅਸੀਂ ਅੱਜ ਵੀ ਲੈ ਕੇ ਚੱਲੇ ਹਾਂ, ਫਿਰ ਫਿਰ ਜਾਵਾਂਗੇ। ਤੇ ਇਹ ਮਹਾਂਪੁਰਖਾਂ ਵੱਲੋਂ ਬੇਨਤੀ ਹੈ।